ਤੇ ਇਫਤਿਖਾਰ ਸਰ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਕਿਵੇਂ ਦਾ ਸੀ?
ਉਹ ਤਾਂ ਬਾਕਮਾਲ ਇਨਸਾਨ ਨੇ, ਉਹ ਤਾਂ ਮਤਲਬ <clears throat> ਪਹਿਲੇ ਦਿਨ ਤੋਂ ਹੀ ਜਦੋਂ ਅਸੀਂ ਮਿਲੇ।
ਅੱਛਾ, ਕੀ ਕਿੱਦਾਂ ਮਿਲੇ, ਮੁਲਾਕਾਤ ਤਾਂ ਦੱਸੋ ਥੋੜੀ।
ਮੈਂ ਬੈਠਾ ਸੀਗਾ ਘਰੇ, ਜਿਹੜੇ ਘਰੇ ਇਹ ਇਹਨਾਂ ਦੀ ਅਕੋਮੋਡੇਸ਼ਨ ਬੁੱਕ ਕੀਤੀ ਹੋਈ ਸੀ ਜਿੱਥੇ ਨਾ, ਇਹ ਆਏ, ਮੈਂ ਪੈਰੀਂ ਹੱਥ ਲਾਏ, ਇਹਨਾਂ ਨੇ ਮੈਨੂੰ ਜੱਫੀ ਪਾਈ। ਕਿੰਨਾ ਟਾਈਮ ਐ ਪਲੋਸਦੇ ਹੀ ਰਹੇ ਕਿੰਨਾ ਟਾਈਮ ਹਨਾ, ਤੇ ਬੜਾ ਨਿੱਘ ਉਹ ਜੱਫੀ 'ਚ ਲੱਗਿਆ। ਐਂਡ ਭਾਜੀ ਨੇ ਆਪ ਹੀ ਕਹਿਤਾ, ਕਹਿੰਦੇ ਯਾਰ Harsimran ਤੈਨੂੰ ਨਾ ਜੱਫੀ ਪਾ ਕੇ ਯਾਰ ਬੜਾ ਵਧੀਆ ਲੱਗਿਆ ਯਾਰ, ਬੜੀ ਪੋਜ਼ਿਟਿਵ ਵਾਈਬ ਆਈ, ਤੂੰ ਇਨਸਾਨ ਚੰਗਾ ਲੱਗਦਾ ਹੈ।
ਅੱਛਾ,
ਮੈਂ ਕਿਹਾ ਜੀ ਮੈਂ ਚੰਗਾ ਹੀ ਹਾਂ। ਤੇ ਫਿਰ ਮਤਲਬ ਇਮੀਡੀਏਟਲੀ ਕਲਿੱਕ ਹੋ ਗਈ ਸਾਡੀ ਵਾਈਬ ਜਿੰਨੀ ਵੀ ਸੀ ਹਨਾ। ਅਸੀਂ ਗੱਲਾਂ ਕਰਨੀਆਂ ਬੜੀਆਂ, ਇੱਕ ਦੂਜੇ ਨੂੰ ਉਹ ਜੁਗਤਾਂ ਮਾਰੀ ਜਾਣੀਆਂ, ਕਿਉਂਕਿ ਪਾਕਿਸਤਾਨ ਦੇ ਆਰਟਿਸਟ ਉਹ ਗੱਲ ਹੀ ਨਿਕਲਣ ਦੇ।
ਗੱਲ ਨਹੀਂ ਡਿੱਗਣ ਦਿੰਦੇ ਹੋ।
ਇੱਧਰੋਂ ਮੇਰਾ ਵੀ ਸੁਭਾਅ ਉਵੇਂ ਜੇ, ਅਸਲ ਦੇ ਵਿੱਚ ਕਈ ਵਾਰੀ ਆਪਾਂ ਨੂੰ ਫਿਲਮਾਂ 'ਚ ਜਾਂ ਗਾਣਿਆਂ ਜਾਂ ਉੱਦਾਂ ਅਸਲ ਚੀਜ਼ ਆਪਾਂ ਪੇਸ਼ ਨਹੀਂ ਕਰਦੇ, ਪਰ ਮੈਂ ਵੀ ਹਸਮੁਖ ਤਾਂ ਆਪਾਂ ਰਹਿੰਦੇ ਹੀ ਹਾਂ, ਸਾਰਾ ਦਿਨ ਹੱਸਦੇ ਰਹਿੰਦੇ ਹਾਂ ਨਾ। ਸੋ ਉਹ ਜੁਗਤ ਛੱਡਿਆ ਕਰਨ, ਇੱਧਰੋਂ ਮੈਂ ਛੱਡ ਦਿਆ ਕਰਾਂ। ਸੋ ਫਿਲਮ ਦੇ ਵਿੱਚ ਵੀ ਬਹੁਤ ਸਾਰੇ ਡਾਇਲੋਗ ਇੱਦਾਂ ਦੇ ਆ ਜਿਹੜੇ ਸਕ੍ਰਿਪਟਡ ਨਹੀਂ ਸੀ।
ਅੱਛਾ, ਉਹ ਐਟ ਅ ਟਾਈਮ ਤੇ ਇੰਪਰੋਵਾਈਜ਼ਡ ਹੋਏ ਆ।
ਹਾਂ, ਤੇ ਉਹ ਕੁਝ ਬੋਲ ਦਿੰਦੇ ਸੀ ਤੇ ਮੈਨੂੰ ਵੀ ਪਤਾ ਹੁੰਦਾ ਸੀ ਵੀ ਮੈਂ ਹਾਸਾ ਮਸਾਂ ਰੋਕਦੇ ਸੀ, ਨਾਲ ਤਿੰਨ ਚਾਰ ਆਰਟਿਸਟ ਹੋਰ, ਪਰ ਇੱਧਰੋਂ ਮੈਂ ਵੀ ਛੱਡ ਦਿੰਦਾ ਕੋਈ ਨਾ ਕੋਈ, ਫਿਰ ਉਹਨਾਂ ਦਾ ਉਹ ਹਾਲ ਹੋ ਜਾਂਦਾ ਵੀ ਵਾਹ ਕਿਆ ਬਾਤ ਹੈ। ਸੋ ਉਮੀਦ ਕਰਦੇ ਹਾਂ ਕਿ ਅਸੀਂ ਇਕੱਠੇ ਨਾ ਹੁਣ ਇਫਤਖਾਰ ਭਾਜੀ ਨਾਲ ਗੱਲ ਹੋਈ ਸੀ ਕਿ ਆਪਣੇ ਚੜ੍ਹਦੇ ਪੰਜਾਬ ਦੇ ਤੇ ਲਹਿੰਦੇ ਪੰਜਾਬ ਦੇ ਤਿੰਨ ਤਿੰਨ ਚਾਰ ਚਾਰ ਆਰਟਿਸਟ ਇਕੱਠੇ ਹੋ ਕੇ ਅਸੀਂ ਉਹ ਜਿਹੜੇ ਉਹਨਾਂ ਦੇ ਸਟੇਜ ਡਰਾਮਾ ਉਹ ਕਰਨੇ ਆ ਹੁਣ।
ਓਕੇ, ਉਹ ਟੂਰ ਕਰਨਾ ਹੈ ਤੁਸੀਂ?
ਹਾਂਜੀ, ਉਹ ਟੂਰ ਕਰਨਾ ਅਸੀਂ ਹੁਣ।
ਓਕੇ, ਸੋ ਵਰਲਡ ਟੂਰ ਹੋਊਗਾ ਨਾ?
ਹਾਂਜੀ, ਉਹ ਅੰਡਰ ਪ੍ਰੋਸੈਸ ਆ, ਪਲੈਨਿੰਗ ਚੱਲੀ ਜਾਂਦੀ ਹੈ, because ਸਾਡੀ ਵਾਈਬ ਠੀਕ ਮਿਲ ਗਈ, ਡਾਇਲੌਗਸ ਡਿਲੀਵਰੀਆਂ ਠੀਕ ਹੋ ਗਈਆਂ, ਹਾਜ਼ਰ ਜਵਾਬੀ ਜਿਹਨੂੰ ਕਹਿੰਦੇ ਹੁੰਦੇ ਆ, ਜੁਗਤਾਂ ਦਾ ਜਵਾਬ ਜੁਗਤਾਂ ਨਾਲ ਚੱਲੀ ਜਾਂਦਾ, ਉਹ ਦੋਨਾਂ ਨੂੰ ਠੀਕ ਲੱਗਿਆ।
ਜੀ।
ਤੇ ਉਦੋਂ ਅਸੀਂ ਰਾਏ ਬਣਾਈ ਫਿਰ ਵੀ ਹਾਂ ਯਾਰ ਵੀ ਆਪਾਂ ਪੰਜਾਬ ਤੇ ਆਪਣੇ ਇੱਧਰਲੇ ਪੰਜਾਬ ਤੇ ਉੱਧਰਲੇ ਪੰਜਾਬ ਦੇ ਆਰਟਿਸਟ ਜੇ ਇਕੱਠੇ ਕਰਕੇ ਇਕੱਠੇ ਵੀ ਕਰੀਏ ਤਾਂ ਵਧੀਆ ਚੀਜ਼ ਹੋ ਜਾਣੀ ਆ।
ਹੂੰ ਹੂੰ ਪਾਕਿਸਤਾਨ ਜਾਣ ਦਾ ਵੀ ਪਲਾਨ ਹੋਊਗਾ?
ਪਾਕਿਸਤਾਨ ਜਿੱਦੇ ਪ੍ਰਮਾਤਮਾ ਹੁਕਮ ਹੋਇਆ ਬਹੁਤ ਜ਼ਰੂਰੀ ਹੈ, ਮੈਨੂੰ ਤਾਂ ਮੇਰਾ ਤਾਂ ਦਿਲ ਬੜਾ ਕਰਦਾ ਤੇ ਪਰ ਦੇਖਦੇ ਹਾਂ ਜਦੋਂ ਦਾਣਾ ਪਾਣੀ ਲਿਖਿਆ ਹੋਊਗਾ ਉਦੋਂ ਜ਼ਰੂਰ ਜਾ ਕੇ ਆਵਾਂਗੇ।
ਹੁਣ ਵੀ ਬਹੁਤ ਸਾਰੇ ਆਰਟਿਸਟ ਜਿਹੜੇ ਉੱਥੇ ਜਾ ਕੇ ਆਏ ਸੀਗੇ, ਹੈ ਨਾ?
ਹਾਂਜੀ।
ਔਰ ਲੋਕਾਂ ਨੇ ਬਹੁਤ ਅਸੀਂ ਦੇਖਦੇ ਰਹਿੰਦੇ ਹਾਂ ਵੀਡੀਓਜ਼ ਦੇ ਵਿੱਚ, ਬਹੁਤ ਪਿਆਰ ਦਿੱਤਾ। ਸੋ ਉਸ ਵੇਲੇ ਵੀ ਵੇਖ ਕੇ ਹੁੰਦਾ ਯਾਰ ਕਿਤੇ ਮਤਲਬ ਕੱਢੀਏ ਟਾਈਮ ਜਾਂ ਜਾਈਏ, ਇੱਕ ਜ਼ਰੂਰੀ ਹੈ, ਹੈ ਨਾ, ਉੱਥੇ ਵੀ ਜਾਣਾ।
ਹਾਂਜੀ। ਹਾਂਜੀ। ਮੇਰੀ ਕਰਮਜੀਤ ਅਨਮੋਲ ਭਾਈ ਨਾਲ ਗੱਲ ਹੋਈ ਜਾਂਦੀ ਸੀ ਥੋੜ੍ਹਾ ਟਾਈਮ ਪਹਿਲਾਂ, ਤੇ ਉਹ ਬਾਹਲੀ ਡਿਟੇਲ 'ਚ ਨਹੀਂ ਦੱਸ ਸਕੇ, ਪਰ ਉਹ ਕਹਿੰਦੇ ਯਾਰ Harsimran ਆਪਾਂ ਇਕੱਠੇ ਚੱਲਾਂਗੇ, ਕਿਉਂਕਿ ਉਹਨਾਂ ਨਾਲ ਵੀ ਮੇਰਾ ਬਹੁਤ ਪਿਆਰ ਆ ਹਨਾ।
ਅੱਛਾ ਜੀ।
ਅਸੀਂ ਇਕੱਠੇ ਉਦੋਂ ਫਿਲਮ ਵੀ ਕੀਤੀ, ਪਰ ਉੱਦਾਂ ਵੀ ਸਰਕਾਰ 'ਚ ਵੀ ਥੋੜ੍ਹੇ ਬਹੁਤੇ ਅਸੀਂ ਕੰਮ ਕਾਰ ਸੇਵਾ ਕਰਦੇ ਰਹਿੰਦੇ ਹਾਂ, ਤੇ ਕਹਿੰਦੇ ਬੈਠ ਕੇ ਗੱਲ ਕਰਾਂਗੇ। ਤੇ ਪਰ ਜਿਹੜਾ ਹਿਸਾਬ ਨਾਲ ਭਾਈ ਦੱਸ ਰਹੇ ਸੀ ਵੀ ਬਹੁਤ ਪਿਆਰ ਸਤਿਕਾਰ ਮਿਲਿਆ ਉੱਥੋਂ ਦੇ ਲੋਕਾਂ ਤੋਂ, ਤੇ ਉਹ ਆਪਣੇ ਹੀ ਨੇ, ਇਹ ਤਾਂ ਆਪਾਂ ਨੂੰ ਪਤਾ ਹੀ ਹੈ ਚੀਜ਼ਾਂ ਜਿਵੇਂ ਹੋ ਜਾਂਦੀਆਂ ਹਿੰਦੁਸਤਾਨ ਪਾਕਿਸਤਾਨ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।